2020 ਦੇ ਵਿੱਚ ਆਪਾਂ ਵਾਲੀਬਾਲ ਦੀ ਗੇਮ ਜ਼ਿਆਦਾਤਰ ਲਿਆਂਦੀ। ਉਸ ਸਮੇਂ ਦੇ ਵਿੱਚ ਮੇਰੇ ਛੋਟੇ ਜਿਹੜੇ ਬੱਚੇ ਸੀ, ਉਹਨਾਂ ਨੂੰ ਮੈਂ ਘਰੋਂ ਲਿਆਉਣਾ ਵੀ ਆਓ ਆਪਾਂ ਵਾਲੀਬਾਲ ਦੀ ਗੇਮ ਸ਼ੁਰੂ ਕਰਦੇ ਹਾਂ। ਜਦੋਂ ਉਹ ਸਾਡੇ ਨਾਲ ਖੇਡਣ ਲੱਗੇ, ਉਹਨਾਂ ਦਾ ਆਟੋਮੈਟਿਕ ਮਨ ਕੀਤਾ ਵੀ ਆਪਾਂ ਵੀ ਖੇਡਦੇ ਹਾਂ। ਤਕਰੀਬਨ ਚਾਰ ਪੰਜ ਬੱਚੇ ਸੀ। ਇਸ ਟਾਈਮ ਕੋਈ ਉਹ ਆਰਮੀ 'ਚ ਹੋ ਗਿਆ ਵਾ ਜਾਂ ਕੋਈ ਫੋਰਨ ਚਲਿਆ ਗਿਆ। ਜਦੋਂ ਮੈਂ ਦੇਖਿਆ ਵੀ ਇਹ ਛੋਟੇ ਬੱਚੇ ਜਦੋਂ ਮੇਰੇ ਨਾਲ ਗਰਾਊਂਡ 'ਚ ਆਏ ਨੇ, ਉਹਨਾਂ ਦਾ ਅਜੇ ਤੱਕ ਵੀ ਉਹ ਗਲਤ ਪਾਸੇ ਮਾਈਂਡ ਸੈਟ ਨਹੀਂ ਗਿਆ। ਜਾਂ 14 ਬੱਚੇ ਨੇ, ਇਹਨਾਂ ਨੂੰ ਇਹ ਟਿਊਸ਼ਨ ਤੋਂ ਹੋ ਕੇ ਆ ਜਾਂਦੇ ਨੇ, ਜਿੱਦਾਂ 5, 6 ਵਜੇ ਆ ਗਏ, ਇਹਨਾਂ ਦੀ ਪਹਿਲਾਂ ਨਾਰਮਲ ਟਾਈਪ ਦੀ ਪ੍ਰੈਕਟਿਸ ਕਰਵਾਈ ਦੀ ਆ ਵੀ ਇੱਥੇ ਨਾਰਮਲ ਜਿੰਨੀ ਕੁ ਵੀ ਇਹਨਾਂ ਦੀ ਬਾਡੀ ਜਿਹੜੀ ਆ, ਉਸ ਹਿਸਾਬ ਨਾਲ ਦੀ ਪ੍ਰੈਕਟਿਸ ਕਰਵਾ ਕੇ ਫਿਰ ਇਹਨਾਂ ਦੇ ਅੰਡਰ 14 ਦੇ ਪਹਿਲਾਂ ਦੋ ਟੀਮਾਂ ਬਣਾ ਕੇ ਉਹਨਾਂ ਦੇ ਮੈਚ ਖਿਡਵਾਈ ਦੇ ਨੇ। ਉਦੋਂ ਤੇ ਅਸੀਂ ਆਪ ਹੀ ਕਰਨਾ ਜਾਂ ਜਿਹੜੇ ਪਲੇਅਰ ਆ, ਉਹਨਾਂ ਨੇ ਸਾਰਿਆਂ ਨੇ ਆਪਣੇ ਘਰੋਂ ਥੋੜ੍ਹੇ ਬਹੁਤੇ ਇਕੱਠੇ ਕਰਕੇ ਉਹ ਕਰਨਾ ਤਕਰੀਬਨ। ਪਰ ਹੁਣ ਸਾਡੇ ਸਰਪੰਚ ਸਾਹਿਬ ਨੇ, ਉਹ ਵੀ ਸਾਨੂੰ ਬਹੁਤ ਸਹਿਯੋਗ ਦਿੰਦੇ ਨੇ। ਸਾਡੇ ਪਿੰਡ ਦੀ ਸੁਸਾਇਟੀ ਆ, ਬਾਬਾ ਸ੍ਰੀ ਚੰਦ ਵੈਲਫੇਅਰ ਸੁਸਾਇਟੀ, ਜੋ ਕਿ ਉਹਦੇ ਵਿੱਚ ਕਾਫੀ ਨੌਜਵਾਨ NRI ਨੇ ਤੇ ਕਾਫੀ ਵੀਰ ਮੇਰੇ ਆਰਮੀ 'ਚ ਨੇ, ਉਹਨਾਂ ਦਾ ਵੀ ਕਾਫੀ ਸਹਿਯੋਗ ਆ। ਉਹ ਸਾਨੂੰ ਹਰ ਸਾਲ ਫੰਡ ਦਿੰਦੇ ਨੇ, ਜਿਹਨਾਂ ਅਸੀਂ ਟੂਰਨਾਮੈਂਟ ਵੀ ਕਰਾਉਂਦੇ ਨੇ। ਪਲੱਸ ਇੱਕ ਰਾਊਂਡ ਗਲਾਸ ਫਾਊਂਡੇਸ਼ਨ ਆ। ਸਾਡਾ ਡਿਪਾਰਟਮੈਂਟ ਹੀ ਇੱਦਾਂ ਦਾ ਵੀ ਸਾਨੂੰ ਬਿਲਕੁਲ ਹੀ ਟਾਈਮ ਨਹੀਂ ਮਿਲਦਾ, ਪਰ ਫਿਰ ਵੀ ਮੇਰੀ ਕੋਸ਼ਿਸ਼ ਹੁੰਦੀ ਆ ਵੀ ਜਦੋਂ ਮੈਂ ਲੇਟ ਨਾਈਟ ਵੀ ਘਰ ਆਉਂਦਾ ਵਾਂ ਡਿਊਟੀ ਤੋਂ, ਤੇ ਮੈਂ ਸਿੱਧਾ ਕਈ ਵਾਰੀ ਡਿਊਟੀ ਤੋਂ ਆਉਂਦੇ ਹੀ ਜੇ 8, 8:30 ਵਜੇ ਦਾ, ਲਾਗੇ ਪਿੰਡ ਆ ਬਿਜਲੀਵਾਲ, ਦਮੋਦਰ, ਕਲਾਰ, ਇਹ ਲਾਗੇ ਲਾਗੇ ਪਿੰਡ ਦੇ ਵੀ ਸਾਡੇ ਕੋਲ ਬੱਚੇ ਤਿੰਨ ਤਿੰਨ, ਜਿੱਦਾਂ ਇੱਕ ਪਿੰਡ ਦੇ ਤਿੰਨ ਤਿੰਨ ਬੱਚੇ, ਦੋ ਦੋ ਬੱਚੇ ਕਰਕੇ ਆਉਂਦੇ ਨੇ ਸਾਡੇ ਕੋਲ। ਵੀ ਪੰਜਾਬ ਲੈਵਲ ਦਾ ਟੈਸਟ ਜਾਂ ਆਰਮੀ ਦਾ ਟੈਸਟ ਆ ਕੇ ਕੋਚਿੰਗ ਲੈ ਸਕਦਾ ਵਾ। ਉਹ ਸਰ 2023 ਦੇ ਵਿੱਚ ਜਦੋਂ ਭਰਤੀ ਆਈ, ਸਾਡੇ ਕੋਲ ਤਕਰੀਬਨ 40 ਕੁ ਬੱਚੇ ਵੀ, 40 ਦੇ ਵਿੱਚੋਂ ਜਿਹੜੇ ਇਸ ਤਰ੍ਹਾਂ ਦੇ ਵੀ ਜਿਹੜੇ ਆਪਣੇ ਵੀ ਉਹ ਗਰੀਬ ਘਰ ਦੇ ਬੱਚੇ, ਤੇ ਗਰੀਬ ਘਰ ਦੇ ਬੱਚੇ ਜਦੋਂ ਆਏ ਸੀ, ਉਹਨਾਂ ਨੇ ਸਾਨੂੰ ਮਤਲਬ ਉਹਨਾਂ ਨੇ ਦੱਸਿਆ ਵੀ ਸਾਡੇ ਕੋਲ ਆਪਣੇ ਕੋਚਿੰਗ ਵਾਸਤੇ ਫੀਸ ਨਹੀਂ ਹੈਗੀ। ਫਿਰ ਮੇਰੇ ਨਾਲ ਇੱਕ ਸਾਥੀ ਮੇਰਾ ਵਾ, ਜੋ ਕਿ ਇਸ ਟਾਈਮ ਪਟਵਾਰੀ ਆ ਤੇ ਐਕਸ ਸਰਵਿਸਮੈਨ ਆ ਆਰਮੀ ਤੋਂ, ਉਹਨੇ ਤੇ ਮੈਂ ਰਲ ਕੇ ਇੱਕ ਸ਼ੁਰੂ ਇਹ ਕੰਮ ਕੀਤਾ ਵੀ ਆਪਾਂ ਕਿਉਂ ਨਾ ਇਹਨਾਂ ਨੂੰ ਫ੍ਰੀ ਕੋਚਿੰਗ ਦਈਏ। ਤੇ ਫਿਰ ਉਹ ਜਦੋਂ ਸਾਡੇ ਕੋਲ ਕੋਚਿੰਗ ਲਈ ਉਹਨਾਂ ਨੇ, ਤੇ ਅੱਜ ਦੇ ਟਾਈਮ ਦੇ ਵਿੱਚ ਉਹ ਘੱਟੋ 40 ਚੋਂ 20 ਬੱਚੇ ਜਿਹੜੇ ਆ ਤਕਰੀਬਨ ਉਹ ਡਿਊਟੀ ਕਰ ਰਹੇ ਨੇ ਤੇ ਵੈਲ ਸੈਟਲਡ ਨੇ। ਹੁਣ ਵੀ ਜਿੱਦਾਂ ਤੁਸੀਂ ਦੱਸਿਆ ਵੀ ਸਾਨੂੰ ਕਈ ਵਾਰੀ ਟਾਈਮ ਨਹੀਂ ਮਿਲਦਾ ਡਿਊਟੀ ਤੋਂ, ਤੇ ਸਾਨੂੰ ਟੀਚਰ ਮਿਲ ਜੇ, ਆਪਾਂ ਪੱਕੀ ਕੋਚਿੰਗ ਜਿਹੜੀ ਪੱਕਾ ਕੋਚਿੰਗ ਸੈਂਟਰ ਹੀ ਬਣਾ ਰਹੇ ਹਾਂ ਉੱਥੇ। ਚਾਹੁੰਦਾ ਵੀ ਜਿੱਦਾਂ ਹਰ ਪਿੰਡ ਦੇ ਵਿੱਚ ਇੱਦਾਂ ਦੀ ਸੋਹਣੀਆਂ ਗਰਾਊਂਡਾਂ ਹੋਣ ਤੇ ਹਰ ਪਿੰਡ ਦੇ ਵਿੱਚ ਕੋਈ ਵੀ ਐਕਸ ਸਰਵਿਸਮੈਨ ਤੇ ਹੈ ਹੀ ਆਰਮੀ ਚੋਂ, ਜੇ ਨਹੀਂ ਹੈਗਾ ਉਸ ਪਿੰਡ ਦਾ ਜਿਹੜਾ ਮੋਹਤਬਰ ਬੰਦਾ ਵਾ, ਉਹ ਥੋੜ੍ਹਾ ਜਿਹਾ ਬੱਚਿਆਂ ਨੂੰ ਮੋਟੀਵੇਟ ਕਰੇ ਤੇ ਬੂਸਟ ਕਰੇ ਵੀ ਉਹ ਗਰਾਊਂਡਾਂ ਵੱਲ ਆਉਣ, ਕਿਉਂਕਿ ਇਹ ਥੋੜ੍ਹਾ ਜਿਹਾ ਹਲਕਾ ਜਿਹਾ ਜ਼ੋਰ ਲਾਉਣ ਦੀ ਗੱਲ ਆ। ਜਦੋਂ ਆਪਾਂ ਜ਼ੋਰ ਲਾਵਾਂਗੇ, ਫਿਰ ਸਾਰਾ ਨਗਰ ਸਾਡੇ ਨਾਲ ਤੁਰਦਾ ਵੀ ਕੋਈ ਸਹੀ ਕੰਮ, ਕਿਉਂਕਿ ਜਦੋਂ ਅਸੀਂ ਸਹੀ ਕੰਮ ਕਰਦੇ ਹਾਂ ਤੇ ਸਾਡੇ ਨਾਲ ਪਰਮਾਤਮਾ ਵੀ ਸਾਨੂੰ ਸਾਥ ਦਿੰਦਾ ਵਾ। ਤੇ ਮੇਰਾ ਇਹੀ ਮੈਸੇਜ ਆ ਸਾਰਿਆਂ ਨੂੰ ਵੀ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਪਿੰਡਾਂ ਦੇ ਨੌਜਵਾਨ ਨੇ ਜਾਂ ਕੋਈ ਸੀਨੀਅਰ ਪਲੇਅਰ ਆ ਜਾਂ ਕੋਈ ਐਕਸ ਸਰਵਿਸਮੈਨ ਆ, ਉਹ ਆਪਣੇ ਪਿੰਡਾਂ ਦੇ ਵਿੱਚ ਜਿਹੜੀਆਂ ਗਰਾਊਂਡਾਂ ਵਾ, ਉੱਥੇ ਕੋਸ਼ਿਸ਼ ਕਰੇ ਵੱਧ ਤੋਂ ਵੱਧ ਬੱਚਿਆਂ ਨੂੰ ਲਿਆਏ ਤੇ ਉਹਨਾਂ ਨੂੰ ਬੱਚਿਆਂ ਨੂੰ ਗੇਮ ਸਿਖਾਲੇ, ਚਾਹੇ ਵਾਲੀਬਾਲ ਹੋ ਗਿਆ, ਫੁੱਟਬਾਲ ਹੋ ਗਿਆ, ਕਬੱਡੀ ਹੋ ਗਈ ਜਾਂ ਰਨਿੰਗ ਹੋ ਗਈ, ਹਰ ਤਰ੍ਹਾਂ ਦੀ ਉਹਨੂੰ ਗੇਮ ਦੱਸੇ ਤਾਂ ਕਿ ਉਹ ਬੂਸਟ ਅਪ ਹੋ ਕੇ ਗਰਾਊਂਡ 'ਚ ਆਉਣ, ਆਪਣੀ ਜਿਹੜੀ ਐਨਰਜੀ ਆ ਉਹ ਗਰਾਊਂਡ 'ਚ ਵੇਸਟ ਕਰਨ, ਗਲਤ ਕੰਮ ਵੱਲ ਵੇਸਟ ਨਾ ਕਰਨ।